परमिला देवी।
क्या समस्या है?
हम लोग काम कर रहे हैं, काम तो करे हुए साल भर से कर रही हूँ। उसके बाद आज 2 महीने से पेमेंट नहीं पा रहे हैं, तो उसके बाद बोल रहा कि सोमवार देंगे, मंगलवार देंगे, बुधवार देंगे, ऐसे करते करते बोलता कंपनी चलाएंगे। उसके बाद एकाएक कंपनी बंद कर दिया, पेमेंट देना रहा जी।
आप कहाँ रहते हो?
मछुआरे।
मछुआरा। कैसे चलता है गुजारा फिर पेमेंट के बिना?
गुजारा क्या करेंगे, हम लोग गरीब आदमी किधर से किधर कर लेते हैं।
अब कहते क्या है आपको पेमेंट के लिए?
हम लोग के पेमेंट चाहिए जी।
कहते क्या है ये?
ये कहते हैं कि सोमवार के देंगे, कितने सोमवार बोल दिया, दिया नहीं है।
आपने लेबर इंस्पेक्टर को फोन किया, जो लेबर इंस्पेक्टर होता है?
नहीं जी, नहीं किया।
ਦਰਸ਼ਕ ਨਾਂ ਜੀ ਮੇਰਾ।
ਅੱਛਾ ਜੀ।
ਹਾਂਜੀ, ਊਰਜਾ ਕੰਪਨੀ 'ਚ ਕੰਮ ਕਰਦੇ ਆ ਜੀ।
ਊਰਜਾ ਕਿੱਥੇ ਕਾ ਜੀ ਇਹ?
ਊਰਜਾ ਭੱਟੀਆਂ 'ਚ।
ਅੱਛਾ, ਕੀ ਪ੍ਰੋਬਲਮ, ਸਮੱਸਿਆ ਕੀ ਹੈ ਤੁਹਾਡੀ?
ਸਾਡੀ ਪੇਮੈਂਟ ਨਹੀਂ ਪਾ ਰਹੇ, 2-2 ਮਹੀਨੇ ਪੇਮੈਂਟ ਸਾਡੀ ਖੜੀ ਹੈ ਜੀ, ਪੇਮੈਂਟ ਨਹੀਂ ਪਾ ਰਹੇ ਸਾਡੀ।
ਕੀ ਕਾਹਦੀ ਪੇਮੈਂਟ ਹੈ ਕਾਹਦੀ ਤੁਹਾਡੀ?
ਡਿਊਟੀ ਕਰ ਰਹੇ ਸੀ, ਨਾਈਟ ਡਿਊਟੀ ਕਰ ਰਹੇ ਆ, ਸਾਡੀ ਪੇਮੈਂਟ ਸਾਡੀ ਪਾ ਨਹੀਂ ਰਹੇ ਹੈਗੇ।
ਅੰਦਰ ਤੁਸੀਂ ਮਜ਼ਦੂਰੀ ਕਰਦੇ ਹੋ ਅੰਦਰ?
ਹਾਂਜੀ, ਹਾਂਜੀ।
ਕੀ ਕੰਮ ਕਰਦੇ ਹੋ ਅੰਦਰ?
ਅਸੀਂ ਮਸ਼ੀਨਾਂ ਚਲਾ ਰਹੇ ਹਾਂ ਜੀ।
ਮਸ਼ੀਨਾਂ ਚਲਾ ਰਹੇ, ਕਾਹਦੀ ਮਸ਼ੀਨਾਂ ਚੱਲਦੀਆਂ ਅੰਦਰ?
ਕਾਟਿੰਗ ਚਲਾ ਰਹੇ ਹਾਂ ਜੀ।
ਕਾਟਿੰਗ ਦੀ।
ਹਾਂਜੀ।
ਕੀ ਕਹਿੰਦੇ ਕੀ ਆ ਹੁਣ ਤਨਖਾਹ?
ਸਾਡੀ ਪੇਮੈਂਟ ਪਾ ਨਹੀਂ, 2 ਮਹੀਨੇ ਹੋ ਗਏ ਸਾਨੂੰ, ਸਾਡਾ ਮਕਾਨ ਕਿਰਾਇਆ ਮੰਗ ਰਿਹਾ ਹੈ, ਸਾਨੂੰ ਕਿਰਾਇਆ, ਸਾਡਾ ਪੇਮੈਂਟ ਸਾਡੀ ਪਾ ਨਹੀਂ ਹੈਗੇ, 2 ਮਹੀਨੇ ਹੋ ਗਏ ਸਾਨੂੰ ਧੱਕੇ ਖਾਂਦੇ ਨੂੰ।
ਕਿੰਨੀ ਪੇਮੈਂਟ ਹੈ ਤੁਹਾਡੀ ਜੀ?
ਸਾਡੀ ਹੈਗੀ 9-9, 10-10, ਸਾਡੀ ਪੇਮੈਂਟ ਸਾਡੀ ਬਣੀ ਹੋਈ ਹੈ ਜੀ।
ਇੱਕ ਇੱਕ ਮਹੀਨੇ ਦੀ? ਹਾਂਜੀ।
ਹਾਂਜੀ, ਦੋ।
ਕੀ ਕਹਿੰਦੇ ਕੀ ਇਹ, ਕਾਰਨ ਕੀ ਆ?
ਮੈਂ ਫੋਨ ਚੱਕਦੇ ਨਹੀਂ ਹੈਗੇ ਸਾਡੇ, ਕਦੇ ਪਹਿਲਾਂ ਸੋਮਵਾਰ ਮੰਗਲਵਾਰ ਕਿਹਾ ਇਹਨੂੰ, ਹੁਣ ਮੁੜ ਕੇ ਨਾ ਸਾਡਾ ਫੋਨ ਚੱਕਦੇ ਨਾ ਜੀ ਬਸ।
ਤੇ ਫੈਕਟਰੀ ਚੱਲਦੀ ਹੈ ਕਿ ਬੰਦ ਹੋ ਗਈ ਹੁਣ?
ਇਹ ਬੰਦ ਕਰੀ ਹੋਈ ਜੀ ਹੁਣ।
ਫੈਕਟਰੀ ਬੰਦ ਕਰੀ ਹੋਈ ਹੈ ਜੀ। ਕੀ ਕਾਰਨ ਫੈਕਟਰੀ ਬੰਦ ਕਿਉਂ ਹੋ ਗਈ?
ਕੋਈ ਪਤਾ ਨਹੀਂ ਹਲੇ ਕਿਆ ਦੱਸਦੇ, ਕੁਛ ਨਹੀਂ ਹੈਗਾ ਸਾਨੂੰ।
ਠੀਕ।
ਸਿੰਘ ਜੀ।
ਕੀ ਸਮੱਸਿਆ ਕੀ ਹੈ ਜੀ?
ਸਾਡਾ ਤਾਂ ਸੈਲਰੀ ਨਹੀਂ ਮਿਲੀ ਜੀ, ਅਜੇ 2 ਮਹੀਨੇ ਹੋ ਗਏ ਸੈਲਰੀ ਨੂੰ ਲਏ ਨੂੰ। ਉਹ ਨਾ ਹੁਣ ਦੇਣ ਦਾ ਕੋਈ ਕਹਿ ਰਹੇ ਨੇ, ਲਾਰੇ ਜੇ ਲਾਈ ਜਾਂਦੇ ਨੇ, ਕਹਿੰਦੇ ਕਿ ਅੱਜ ਦੇ ਦਾਂਗੇ, ਕੱਲ੍ਹ ਦੇ ਦਾਂਗੇ। ਹੁਣ ਹਫਤਾ ਹੋ ਗਿਆ, ਕਹਿੰਦੇ ਸੀ ਕਿ ਬੁੱਧਵਾਰ ਨੂੰ ਦੇ ਦਾਂਗੇ, ਬੁੱਧਵਾਰ ਨੂੰ ਵੀ ਨਹੀਂ ਆਏ, ਅੱਜ ਸ਼ੁੱਕਰਵਾਰ ਗਈ, ਹੁਣ ਕਹਿੰਦੇ ਫੇਰ ਸੋਮਵਾਰ ਨੂੰ ਦੇਵਾਂਗੇ।
ਹੁਣ ਫੈਕਟਰੀ ਚੱਲਦੀ ਹੈ ਕਿ ਬੰਦ ਹੋ ਗਈ?
ਨਾ ਜੀ, ਇਹ ਤਾਂ ਬੰਦ ਹੋ ਗਈ। ਹੁਣ ਨਾ ਪਾਵਰ ਆ ਰਹੀ ਹੈ, ਕਲੋਨੀ ਵਾਲੇ ਬੰਦੇ 20-25 ਅੰਦਰ ਰਹਿੰਦੇ ਨੇ, ਉਹਨਾਂ ਨੂੰ ਨਾ ਪਾਵਰ ਆ ਨਾ ਖਾਣ ਨੂੰ, ਕੰਟੀਨ ਵਾਲੇ ਨੂੰ ਵੀ ਪੈਸੇ ਨਹੀਂ ਮਿਲੇ, ਹੁਣ ਬੰਦਾ ਕਰੂਗਾ ਕੀ ਜੀ?
ਹੁਣ ਤੁਸੀਂ ਕਿੱਥੇ ਰਹਿੰਦੇ ਹੋ?
ਅਸੀਂ ਤਾਂ ਕਲੋਨੀ 'ਚ ਰਹਿੰਦੇ ਹਾਂ ਜੀ।
ਤੁਹਾਡਾ ਹੁਣ ਗੁਜ਼ਾਰਾ ਕਿੱਦਾਂ ਚੱਲਦਾ ਫਿਰ?
ਕਿੱਥੇ ਚੱਲਦਾ ਜੀ, ਉਹ ਤਾਂ ਡੀਜੀ ਚੱਲਦੀ ਸੀ, ਉਹ 'ਚ ਵੀ ਪਾਵਰ ਖਤਮ ਹੋ ਗਿਆ, ਤੇਲ ਖਤਮ ਹੋ ਗਿਆ।
ਅੱਛਾ।
ਤਾਂ ਹੀ ਤਾਂ ਖੜੇ ਆ ਜੀ ਉਰੇ।
ਰੋਟੀ ਪਾਣੀ ਕਿੱਥੋਂ ਮਿਲਦਾ ਫਿਰ ਹੁਣ?
ਉਹ ਕਦੇ ਕਦੇ ਕੰਟੀਨ ਵਾਲਾ ਬੁਲਾ ਦਿੰਦਾ ਜੀ ਤਾਂ ਠੀਕ ਆ, ਨਹੀਂ ਤਾਂ ਭੁੱਖੇ ਰਹਿੰਦੇ।
ਤਨਖਾਹ ਕਿੰਨੀ ਰਹਿੰਦੀ ਤੁਹਾਡੀ?
ਆ। ਮੇਰੀ ਤਾਂ 35,000 ਕੁ ਰਹਿੰਦੀ ਹੈ ਜੀ।
35,000। ਕਿੰਨੇ ਮੁਲਾਜ਼ਮ ਅੰਦਰ ਕੰਮ ਕਰਦੇ ਆ?
ਅੰਦਰ ਤਾਂ ਕਰਦੇ 100-150 ਹੈਗੇ ਜੀ।
ਸਭ ਦੀ ਤਨਖਾਹ ਰਹਿੰਦੀ ਆ?
ਸਾਰਿਆਂ ਦੀ ਰਹਿੰਦੀ ਹੈ ਜੀ।
ਜੀ, ਅਸਲ ਦੇ ਵਿੱਚ ਥੋੜ੍ਹਾ ਜਿਹਾ ਰਿਸੈਸ਼ਨ ਚੱਲ ਰਿਹਾ।
ਅੱਛਾ ਜੀ।
ਤੇ ਉਹਦੇ ਕਰਕੇ ਥੋੜ੍ਹਾ ਜਿਹਾ ਚਿਰ ਲਈ ਫੈਕਟਰੀ ਕਲੋਜ਼ ਕੀਤੀ ਆ, ਫੈਕਟਰੀ ਚੱਲੇਗੀ। ਤੇ ਸਾਰਿਆਂ ਦੀ ਬਾਊ ਜੀ ਦੇ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਸੋਮਵਾਰ ਮੰਗਲਵਾਰ ਸਾਰਿਆਂ ਦੀ ਤਨਖਾਹ ਪੈ ਜਾਊਗੀ।
ਠੀਕ ਹੈ। ਹਾਂਜੀ। ਨਹੀਂ, ਇਹ ਕੀ ਫੈਕਟਰੀ ਬੰਦ ਕਿਉਂ ਹੋ ਗਈ? ਕੀ ਗੱਲ, ਕੋਈ ਜ਼ਿਆਦਾ ਮੰਦਾ ਚੱਲ ਰਿਹਾ ਧਾਗੇ ਦਾ?
ਮੰਦਾ ਚੱਲ ਰਿਹਾ ਜੀ, ਉਹਦੇ ਕਰਕੇ ਹੀ ਆ।
ਕਿੰਨੇ ਮੁਲਾਜ਼ਮ ਕੰਮ ਕਰਦੇ ਅੰਦਰ ਅੰਦਾਜ਼ਾ?
ਇਹ ਤਾਂ ਨਹੀਂ ਕੋਈ ਅੰਦਾਜ਼ਾ, 100 ਕੁ ਦੇ ਕਰੀਬ ਮੁਲਾਜ਼ਮ ਹੋਏਗਾ।
ਜੇ ਅੰਦਰ ਮੁਲਾਜ਼ਮ ਜਿਹੜੇ ਹੈਗੇ ਕਲੋਨੀਆਂ ਚ, ਉਹਨਾਂ ਦੀ ਬਿਜਲੀ ਪਾਣੀ ਵੀ ਹੈ ਨਹੀਂ ਅੰਦਰ, ਦਿੱਕਤ ਹੈ ਕੋਈ ਅੰਦਰ?
ਕਿਹਦਾ ਜੀ?
ਅੰਦਰ ਜਿਹੜੇ
ਜਿਹੜੇ ਕਲੋਨੀ ਵਾਲੇ ਤੇ ਕਲੋਨੀ ਵਾਲੇ ਹੈਗਾ ਥੋੜ੍ਹੇ ਜਿਹੇ ਬੰਦੇ ਆ।
ਉਹਨਾਂ ਕੋਲ ਬਿਜਲੀ ਪਾਣੀ ਹੈ ਨਹੀਂ ਅੰਦਰ?
ਹਲੇ ਨਹੀਂ ਜੀ, ਹਲੇ ਨਹੀਂ।
ਬਿਜਲੀ ਪਾਣੀ ਤੋਂ ਬਿਨਾਂ ਬੈਠੇ ਵਿਚਾਰੇ ਉਹ ਸਾਰੇ?
ਨਹੀਂ, ਪਾਣੀ ਦਾ ਉਹਦਾ ਇੰਤਜ਼ਾਮ ਹੁੰਦਾ ਜੀ, ਡੀਜੀ ਚਲਾਉਂਦੇ ਆ ਅਸੀਂ।
ਅੱਛਾ।
ਹਾਂ, ਦੋ ਟਾਈਮ ਡੀਜੀ ਚੱਲਦਾ, ਸਵੇਰੇ ਚੱਲਦਾ, ਸ਼ਾਮ ਨੂੰ ਚੱਲਦਾ।
ਤੇ ਬਿਜਲੀ?
ਬਿਜਲੀ ਦੀ, ਲਾਈਟ ਦਾ ਨਹੀਂ।
ਅੱਛਾ, ਰੋਟੀ ਪਾਣੀ ਦਾ ਫਿਰ ਉਹਨੂੰ ਕਿੱਥੋਂ ਦੇ ਰਹੇ ਆਪਾਂ?
ਰੋਟੀ ਪਾਣੀ ਤਾਂ ਕੰਟੀਨ ਚੱਲਦੀ ਹੈ ਜੀ।
ਕੰਟੀਨ ਚੱਲਦੀ ਹੈ।
ਜੀ।
ਕਦ ਤੱਕ ਸ਼ੁਰੂ ਹੋਣ ਦੀ ਸੰਭਾਵਨਾ ਜੀ ਫੈਕਟਰੀ ਇਹ?
ਇਹ ਜੀ ਆ ਬਸ ਮੰਡੇ ਤੋਂ।
ਮੰਡੇ ਤੋਂ ਤਨਖਾਹ ਮਿਲ ਜੂਗੀ ਮੰਡੇ ਤੋਂ ਜੀ?
ਹਾਂ। ਹਾਂ ਜੀ, ਸੋਮਵਾਰ ਮੰਗਲਵਾਰ ਬਾਬੂ ਜੀ ਨਾਲ ਗੱਲ ਹੋਈ ਆ ਵੀ ਹਾਂ, ਤਨਖਾਹ ਮਿਲ ਜਾਏਗੀ।